ਕੀ ਦੇਖਣਾ?
ਸਾਡੀਆਂ ਤਾਂ ਜੀ ਕੱਟੀਆਂ।
ਨਹੀਂ ਨਹੀਂ, ਕਿਸੇ ਦੀਆਂ ਕੱਟੀਆਂ ਨਹੀਂ ਜੀ।
ਕੱਟੀਆਂ ਕਿਉਂ? ਉੱਤੇ ਲਿਖਿਆ ਤਾਂ ਹੋਇਆ ਵਾ, ਕੱਟਣ ਵਾਸਤੇ।
ਆ ਮਹੱਲੇ ਦਾ ਬੰਦਾ ਤੁਹਾਡੇ ਕੋਲੇ ਖੜਾ ਹੈਗਾ, ਤੁਸੀਂ ਕਿਹਾ ਮਹੱਲੇ ਦਾ ਬੰਦਾ ਨਾਲ ਲਿਆਓ।
ਅਸੀਂ
ਆ ਲਾ ਲਿਓ ਵੀ ਇਹ ਹੈ ਨਹੀਂ ਨਹੀਂ ਕੱਟਣੀ।
ਤੁਸੀਂ ਕਿਹਾ ਨਾ ਸਾਨੂੰ ਮਹੱਲੇ ਦਾ ਬੰਦਾ ਲਿਆਓ,
ਭਾਜੀ, ਦੇਖੋ ਕਿੱਥੇ ਵੋਟ ਆ ਉਹਨਾਂ ਦੀ।
ਕਿਹਦੀ?
ਇਹਨਾਂ ਦੀ ਦਿਖਾਓ ਜੀ।
ਕਿਹਦੀ?
ਚਮਨ ਦੇ ਭਰਾ ਦੀ।
ਇਹਨਾਂ ਦੀ
ਜਿਹੜੀ ਕੱਟੀ ਆ ਉਹ ਦਿਖਾਓ।
ਕਿਉਂ ਕੱਟੀ?
ਉਹੀ।
ਉਹ ਕੱਟੀ ਨਹੀਂ, ਉਹ ਬਾਹਰ ਲਿਖਿਆ, ਤੂੰ ਸਮਝ।
ਕਿਉਂ ਬਾਹਰ?
ਉਹ ਕੱਲ ਮੈਂ ਸਮਝ ਥੋੜ੍ਹੀ ਲਿਖੀ ਆ ਪਹਿਲੇ।
ਤੁਸੀਂ ਕਿਉਂ? ਤੁਸੀਂ ਕਿਉਂ ਕਹੋਗੇ?
ਇਹਨੇ ਲਿਖੀ ਆ, ਬਣਾਓ।
ਸਾਡਾ ਪਰਿਵਾਰ ਹੈ, ਸਾਡਾ ਪਰਿਵਾਰ ਹੈ।
ਉਹ ਸਾਡੇ ਪਰਿਵਾਰ, ਅਸੀਂ ਤੇ ਪਰਿਵਾਰ ਤੋਂ ਬਾਹਰ ਆ।
ਤੇ ਭਾਜੀ, ਮੇਰੇ ਦਿਲ ਗਲਤ
ਆ ਲਿਖਵਾ ਲਿਖਿਆ ਕਾਂਗਰਸੀ।
ਹਾਂ, ਇੱਕ ਆਹ ਲਾਈਨ ਕੱਟੀ ਇਹਨਾਂ ਨੇ।
ਆ ਲੈ, ਉੱਤੇ ਲਿਖਿਆ ਕਾਂਗਰਸ, ਆ ਲਓ।
ਇੱਕ ਆਹ
ਇਹ ਕਿਉਂ ਲਿਖਿਆ ਕਾਂਗਰਸੀ ਹੈ ਜੀ? ਤੁਹਾਨੂੰ ਕੀ ਪਾਵਰ ਹੈ ਲਿਖਣ ਦੀ?
ਭਾਜੀ, ਇਹਨਾਂ ਦੀ ਫੋਟੋ ਬਣਾਓ, ਇਹਨਾਂ ਦੀ ਨਾਲ ਬਣਾਓ।
ਕਿਹਦੇ ਕੋਲ ਪਾਵਰ ਹੈ ਤੁਹਾਡੇ ਕੋਲ? ਤੁਹਾਨੂੰ ਕਿਸੇ ਸਰਕਾਰ ਨੇ ਭੇਜਿਆ? ਸਰਕਾਰ ਨੇ ਭੇਜਿਆ, ਸਰਕਾਰ ਦੇ ਨੁਮਾਇੰਦੇ ਹੋ।
ਭਾਜੀ, ਇਹਦੇ ਲਿਖ ਸਕਦੇ ਹੋ ਤੁਸੀਂ? ਲਿਖ ਸਕਦੇ ਹੋ ਤੁਸੀਂ?
ਅਸੀਂ ਕੁਝ ਵੀ ਨਹੀਂ ਲਿਖਿਆ ਮੈਡਮ।
ਹੈ, ਆ ਲਿਖਿਆ ਨਹੀਂ? ਅਸੀਂ ਲਿਖਿਆ, ਅਸੀਂ ਲਿਖਿਆ ਭਾਜੀ।
ਪਹਿਲਾਂ ਕਿਸੇ ਨੇ
ਉਹ ਪਹਿਲਾਂ ਲਿਸਟ ਪੁਰਾਣੀ ਕੱਟੀਆਂ ਨੇ।
ਕਹਿੰਦੇ ਮੈਂ ਸਾਡਾ ਬੜਾ ਹੀ ਚੇਅਰਮੈਨ ਕਿਹਨੇ ਬਣਾਤਾ
ਜਿਹੜੀ ਪੁਰਾਣੀ ਨਵੀਂ ਲਿਸਟ ਹੈ।
ਸਹੀ ਕਰ ਰਹੇ ਆ, ਗਲਤ
ਹਰ ਗੱਲ
ਤੁਹਾਨੂੰ ਕਿਹਨੇ ਚੇਅਰਮੈਨ ਸਾਡੇ ਕੋਲ ਆ ਕੇ ਵੋਟਾਂ
ਇਹ ਕਿੱਦਾਂ ਲਿਖ ਸਕਦੇ ਆ?
ਮੈਂ ਦੋ ਦਿਨ ਇਹ ਅੱਜ ਹੀ ਮੇਰੇ ਨਾਲ ਆਏ ਆ।
ਵੀ ਸਾਡੇ ਧੱਕਾ ਕਰਨਾ ਹੈ।
ਤੁਹਾਡੇ ਮਹੱਲੇ
ਇਹ ਲਾਏ ਉਹ ਕਟਵਾਈ ਜਾ ਰਿਹਾ ਵਾ।
ਤੁਸੀਂ ਉਦਾਂ ਹੀ ਵੀ ਅਸੀਂ
ਭੈਣ ਜੀ ਹੋਰਾਂ ਨੇ ਕਿਹਾ ਵੀ
ਠੀਕ ਹੈ ਭੈਣ ਜੀ ਹੋਰਾਂ ਨੇ
ਭੈਣ ਜੀ ਉਹਨਾਂ ਨੇ ਕਿਹਾ ਕਿ ਸਾਡੀਆਂ ਵੋਟਾਂ ਕੱਟ ਦਿਓ, ਝਾੜੂ ਝਾੜੂ ਦੇ ਰਹਿਣ ਦਿਓ।
ਮਹੱਲੇ ਦੇ ਬੰਦੇ ਕਟਵਾ ਰਿਹਾ ਵਾ।
ਸੈਕਟਰੀ ਨਾਲ ਅਸੀਂ
ਇਹ ਝਾੜੂ ਵਾਲੀ ਪਾਰਟੀ ਨੂੰ ਆਇਆ ਵਾ, ਤੁਸੀਂ ਕਟਵਾ ਰਹੇ ਹੋ ਉਹਦੇ ਨਾਲ ਰਲ ਕੇ।
ਭਾਜੀ, ਅਸੀਂ ਆਏ ਆ, ਅਸੀਂ ਕੋਈ ਬੰਦਾ ਪਤਾ ਕਰਨ ਆਇਆ ਇਸ ਏਰੀਏ 'ਚ ਤੇ ਸਾਨੂੰ ਪਤਾ ਨਹੀਂ? ਅਸੀਂ ਚਾਲੀ ਸਾਲ ਤੋਂ ਇੱਥੇ ਰਹਿ ਰਹੇ ਹਾਂ।
ਆਹ ਤੁਹਾਡੇ ਮਹੱਲੇ ਦੇ ਬੰਦੇ ਖੜੇ ਆ।
ਇਹ ਇਹ ਕਿਉਂ ਕਿੱਦਾਂ ਕਟਾ ਸਾਡੀ
ਇਹ ਇਹ ਕਿੱਦਾਂ ਲਿਖਵਾਈ ਜਾ ਰਿਹਾ ਕਾਂਗਰਸ
ਕਟਾਊਗਾ ਥੋੜਾ ਵਾ ਤੋ ਵੋਟ ਆਪਣੀ ਆ।
ਆ ਕਿਉਂ ਲਿਖਿਆ?
ਆ ਕਾਂਗਰਸੀਆ ਕਿਹਨੇ ਲਿਖਿਆ?
ਕਿਹਨੇ ਲਿਖਿਆ? ਅਸੀਂ ਲਿਖਿਆ।
ਚਲੋ ਬੰਦ ਕਰੋ ਯਾਰ।
ਭਾਜੀ, ਅਸੀਂ ਲਿਖਿਆ।
ਬੰਦ ਕਰ ਦਈਏ, ਠਹਿਰ ਜੋ ਹਲੇ।
ਬੰਦ ਨਹੀਂ ਕੱਟਣੀ।
ਆ ਕਾਂਗਰਸ ਵੋਟ ਦੇ ਉੱਤੇ ਟਿੱਕ ਮਾਰ ਕਰ ਰਹੇ ਆ।
ਹਾਂ।
ਲਿਖਿਆ ਯਾਰ ਲਿਖਿਆ ਪਿਆ, ਅੰਨੇ ਨੂੰ ਵੀ ਦਿਖਦਾ।
ਭਾਜੀ, ਇਹ ਤੁਸੀਂ ਨਹੀਂ ਕੀਤੀ?
ਤੁਸੀਂ ਪਤਾ ਨਹੀਂ ਚੇਅਰਮੈਨ ਕਿਹੜੀ ਹੰਦਾ ਰਹੇ ਚੇਅਰਮੈਨ ਦੇ ਤੁਸੀਂ।
ਅਸੀਂ ਬੰਦ ਕਰ ਦਿੰਦੇ।
ਭਾਜੀ, ਰੋਜ਼ ਤੁਹਾਡੇ ਪੰਦਰਾਂ ਦਿਨ ਹੋ ਗਏ, ਤੁਹਾਡਾ ਇੰਨਾ ਵੀ ਕੰਮ ਨਹੀਂ ਹੋਇਆ।
ਉਹ ਇਹ ਤਾਂ ਅੱਜ ਮੇਰੇ ਕੋਲ ਆਇਆ ਹੁਣ।
ਪੰਦਰਾਂ ਦਿਨ ਹੋ ਗਏ ਘੁੰਮਦੇ।
ਓ ਯਾਰ, ਮਹੱਲੇ ਨਾਲ ਹੀ ਨਾ, ਜਿੱਦਾਂ ਮਹੱਲੇਦਾਰੀ ਅੱਗੇ ਚੱਲਦੀ ਤਾਂ
ਮਹੱਲੇ ਦਾ ਬੰਦਾ ਲਿਆਓ।
ਅਰੇ ਸਵੇਰੇ ਸ਼ਿਕਾਇਤ ਹੋਈ ਹੈ ਜੀ, ਆਸ਼ੂ ਵਿੱਚ ਨੇ ਕਰਾਈ ਹੈ
ਚਲਾਓ।
ਆ ਜਾਓ ਫਿਰ।
ਸਾਰੀ। ਆਪਾਂ ਗਲਤ ਕੰਮ ਹੀ ਕਰਨਾ।
ਕੋਈ ਮਹੱਲੇਦਾਰ ਦੇ ਹੋ ਕੇ ਆਪਣੀਆਂ ਵੋਟਾਂ ਕਰਾਈ ਜਾਂਦੇ ਆ।
ਤੁਸੀਂ ਸਿਰਫ ਆਹ ਪੁੱਛਣਾ ਨਾ।
ਗੱਲ ਤਾਂ ਤੇਰੇ ਸਾਹਮਣੇ ਤਾਂ ਕੱਢੀ ਜਾਂਦੇ ਆ।
ਮੇਰੇ ਸਾਹਮਣੇ ਮੈਂ ਪਹਿਲੇ ਕੱਟੀ ਹੈ, ਮੈਂ ਹੁਣ ਆ ਮੈਂ ਸਾਹਮਣੇ ਕੱਟੀ, ਮੈਂ
ਪਹਿਲਾਂ ਕੌਣ ਕਰ ਗਿਆ? ਤੂੰ ਝੰਡਾ ਪਾਰਟੀ ਦਾ ਬੰਦਾ ਆਪਣੀ ਝਾੜੂ ਦੇ ਨਾਲ ਹੀ ਵੋਟਾਂ ਰੱਖੀ ਨਾ, ਦੂਜਿਆਂ ਦੀਆਂ ਕੱਟੀ ਜਾਂਦੇ ਹੋ।
ਮੈਂ ਨਹੀਂ ਕੱਟ ਰਿਹਾ ਮੈਂ ਮੈਂ
ਆ ਤੁਸੀਂ ਨਾਲ ਹੋ।
ਭਾਜੀ, ਬਣਾ ਲਓ, ਬਣਾ ਲਓ ਸਾਡੀ ਵੋਟ।
ਤੁਸੀਂ ਨਾਲ ਹੋ ਨਾ ਇਹ ਉਹਨਾਂ
ਅੱਜ ਹੀ ਅੱਜ ਆਇਆ ਮੈਂ।
ਕੋਈ ਟੈਨਸ਼ਨ ਨਹੀਂ ਹੈ।
ਬਣਾ, ਮੇਰੀ ਬਣਾ, ਮੇਰੀ ਬਣਾ। ਇਹ ਝਾੜੂ ਵਾਲੇ ਦੀ ਵੋਟਾਂ ਆ ਕੇ ਕੱਟ ਲਏ ਲੋਕਾਂ ਦੀਆਂ ਘਰਾਂ 'ਚ।
ਹਾਂ।
ਔਰ ਨਿਸ਼ਾਨੀਆਂ ਲਾ ਲੈ, ਕਿਹੜਾ ਬੰਦਾ ਕਾਂਗਰਸ ਗਿਆ, ਕਿਹੜਾ ਬੀਜੇਪੀ ਦਾ।
ਆ ਜਾਓ, ਆਪਾਂ ਚੱਲਦੇ
ਹੁਣ ਉਹ ਭੱਜ ਗਏ ਜੀ ਝਾੜੂ ਵਾਲੇ।
ਹਰ ਗੱਲ ਤੇ ਹੀ ਧੱਕਾ ਕਰਦੇ ਨੇ।
ਠੀਕ ਹੈ, ਉਹ ਸ- ਅਸੀਂ ਸਮਝੇ ਪਤਾ ਨਹੀਂ ਕਾਹਦੇ ਲਈ ਉਹਨਾਂ ਕਰੀ।
ਮੈਂ ਐਵੇਂ ਤੁਹਾਨੂੰ ਪੁੱਛਣਾ, ਕਾਂਗਰਸੀ ਦਾ ਲਾਓ ਨਿਸ਼ਾਨੀ।
ਆਹ ਕੀ ਮਤਲਬ ਹੋਇਆ?
ਉਹਨਾਂ ਨੇ ਦੋ ਤਿੰਨ ਟੀਕੇ ਮਾਰ ਲਏ ਸੀ।
ਠੀਕ ਹੈ, ਮਾਰੇ ਵੀ, ਇਹ ਵੋਟ ਸਾਡੀ ਹੈ, ਜੇ ਨਹੀਂ ਵੀ ਆਈ ਤਾਂ ਅਸੀਂ ਪਾ ਦਾਂਗੇ।
ਹਾਂ।
ਆ ਲੋਕਲ ਬੰਦੇ ਨਾਲ ਆ।
ਲੋਕਲ ਬੰਦੇ ਉਹ ਤਾਂ aam aadmi party ਦੇ ਨੇ, ਉਹਨਾਂ ਤੋਂ ਅਸੀਂ ਕੀ ਲੈਣਾ? ਤੁਸੀਂ ਐਕਸਪਾਇਰਡ ਲਿਖੀ ਜਾਂਦੇ ਹੋ ਜੀ, ਜਿਹੜਾ ਬੰਦਾ ਜਿੰਦਾ ਵੀ ਹੈਗਾ।
ਤੁਸੀਂ ਭਾਜੀ ਕੱਟਿਆ ਨਹੀਂ?
ਤੁਸੀਂ ਆਹ ਲਿਸਟ
ਲਿਸਟ 'ਚ ਲਿਖਿਆ ਨਹੀਂ?
ਕਾਹਦੇ ਵਾਸਤੇ ਬਣਾਓ ਪੀਸੀਆਰ ਤੋਂ ਆ ਦੇਖੋ
ਉਹ ਕਟਾਈ ਉਹ ਬਣਾਉਣ ਦੇ ਪਏ ਵੋਟਾਂ ਨੂੰ।
ਉਹ ਬਣਾਣੇ ਤਾਂ ਵੋਟਾਂ ਬਣ ਜਾਂਦੀਆਂ ਹੁੰਦੀਆਂ ਚਾਰ ਦਿਨਾਂ 'ਚ।
ਉਹ ਬਣਾ ਰਹੇ ਵੋਟਾਂ ਕੱਟ ਪੱਕੇ ਬੀਐਲਓ ਵੋਟਾਂ ਬਣਾ ਕੇ ਦੇਣੀ
ਭਾਜੀ, ਤੁਸੀਂ ਕੱਟੀ ਜਾਂਦੇ ਹੋ ਸਾਡੀ
ਇਹ ਇਹ ਬੀਐਲਓ ਨੇ
ਬਣਾ।
ਹੈ।
ਇਹ ਕਟਾ ਸੇ ਇਹ ਬਣਾ ਸਕਦੇ।
ਹੇਮਰਾਜ ਜੀ, ਤੁਸੀਂ ਲਿਖ ਕੇ ਨਾ ਨਾ ਕੱਟਦੇ।
ਨਹੀਂ ਨਹੀਂ, ਕੱਟਿਆ ਕੋਈ ਵੀ ਨਹੀਂ ਹੈਗਾ।
ਸਰ,
ਤੁਸੀਂ ਅੱਗੇ ਕਹਿੰਦੇ
ਭਾਜੀ, ਇਹ ਕੱਟਿਆ, ਦਿਖਾਓ
ਲਿਸਟ ਦਿਖਾਓ, ਲਿਸਟ ਦਿਖਾ
ਵੋਟਾਂ ਗਿਣਤੀ ਕਰ ਰਹੇ ਆ,
ਦਿਖਾਓ
ਦਿਓ।
ਪਰ ਤੁਸੀਂ ਲਿਸਟ ਦੇ ਵਿੱਚ ਨਾ ਜਿਹੜਾ ਕਾਂਗਰਸੀ ਲਿਖ ਲਿਖ ਕੇ ਕੱਟ ਰਹੇ ਹੋ, ਬੜਾ ਗਲਤ ਕਰ ਰਹੇ ਹੋ।
ਦਿਖਾਓ ਭਾਜੀ, ਮੇਰੀ ਲਿਸਟ ਦੇਖ ਲੈਣਾ। ਭਈਆ, aam aadmi party ਦੇ ਬੰਦੇ ਆ ਰਹੇ ਸੀ। ਮੈਨੂੰ ਸੱਤ ਨੰਬਰ ਗਲੀ ਚੋਂ ਫੋਨ ਆਇਆ ਸੀ, ਮੈਂ ਗਈ ਸੀ। ਕਾਫੀ ਬੰਦੇ ਘਰ 'ਚ ਨਹੀਂ ਰਹਿੰਦੇ ਨਾ, ਉਹਨਾਂ ਦੀ ਵੋਟਾਂ ਕੱਟ ਕੇ, ਬਿਲਕੁਲ ਕਾਂਗਰਸੀ ਕੱਟ ਕੇ ਲਿਖ ਕੇ, ਉਹਨਾਂ ਦਾ ਮੋਬਾਈਲ ਨੰਬਰ ਲਿਖ ਕੇ ਕੱਟ ਰਹੇ ਸੀ। ਮੈਂ ਇਹਨਾਂ ਨੂੰ ਪੁੱਛਿਆ, ਇਹ ਕੀ ਕਰ ਰਹੇ ਹੋ? ਕਹਿੰਦਾ, ਅਸੀਂ ਵੈਸੇ ਹੀ ਕਰ ਰਹੇ ਹਾਂ, ਵੈਸੇ ਹੀ ਕਰ ਰਹੇ ਹਾਂ। ਮੈਂ ਇਹਨਾਂ ਦੀ ਲਿਸਟ ਖੋਹਣ ਦੀ ਕੋਸ਼ਿਸ਼ ਕੀਤੀ, ਫਟਾਫਟ ਇਹ ਭੱਜ ਗਏ, ਉੱਥੋਂ ਦੀ ਭੱਜ ਗਏ। ਉੱਥੋਂ ਦੀ ਨਿਕਲੀ ਤੇ ਮੈਂ ਯੂਕੇ ਸਕੂਲ ਦੇ ਕੋਲ, ਅ, ਪਾਰਕ ਦੇ ਕੋਲ ਵੀ ਇਹਨਾਂ ਨੂੰ ਫੜਿਆ। ਇਹਨਾਂ ਨੇ ਜਿਹੜੀ ਲਿਸਟ ਮੈਨੂੰ ਦਿੱਤੀ ਹੈ, ਜਿਹਦੇ ਵਿੱਚ ਜਿੰਦਾ ਬੰਦਾ ਭਾਰਤ ਨਗਰ ਦਾ, ਉਹ ਇਹਨਾਂ ਨੇ ਮਾਰਿਆ ਹੋਇਆ ਦਿਖਾਤਾ। ਮੈਂ ਉਹਨਾਂ ਨਾਲ ਇਹਨਾਂ ਦੀ ਗੱਲ ਵੀ ਕਰਾਈ ਹੈ, ਉਹ ਜਿੰਦਾ ਹੈ। ਉਹਨੇ ਸਮਾਂ ਸਿਰਫ ਮੈंने ਇਹਨਾਂ ਨੂੰ ਇਹ ਦੱਸਿਆ ਕਿ ਅਸੀਂ ਕਾਂਗਰਸੀ ਹਾਂ, ਇਸ ਕਰਕੇ ਉਹਨਾਂ ਨੂੰ ਮਰਿਆ ਹੋਇਆ ਦੱਸ ਕੇ ਤੇ ਆ ਲਿਸਟ 'ਚ ਨਾਂ ਕੱਟਤਾ ਜੀ ਉਹਨਾਂ ਦਾ।
ਹੁਣ ਤੁਸੀਂ ਚੋਣ ਕਮਿਸ਼ਨ ਸ਼ਿਕਾਇਤ ਵੀ ਦਿਓਗੇ ਇਹਦੇ ਖਿਲਾਫ?
ਬਿਲਕੁਲ ਕਰਾਂਗੇ ਜੀ, ਇਹ ਧੱਕਾ ਕਰ ਰਹੇ ਨੇ ਬਿਲਕੁਲ। ਪਿਛਲੀ ਵਾਰੀ ਸਰਕਾਰਾਂ ਆਈਆਂ, ਬਾਨਵੇਂ ਸੀਟਾਂ ਲੈ ਗਈਆਂ ਇਸੇ ਕਰਕੇ ਇਸ ਕਰਕੇ ਹੁਣ ਧੱਕਾ ਕਰ ਰਹੇ। ਜਿਹੜੇ ਬੀਜੇਪੀ ਦੇ ਜਾਂ ਕਾਂਗਰਸ ਦੇ, ਉਹਨਾਂ ਦੀ ਵੋਟਾਂ ਕੱਟੀ ਜਾਣ, ਸਿਰਫ ਝਾੜੂ ਝਾੜੂ ਦੇ ਰਹਿ ਜਾਣ।
ਕਿਉਂ
ਅਸੀਂ ਅਸੀਂ ਬਠਿੰਡੇ ਤੋਂ ਆਏ ਆ, ਸਾਡੀ ਡਿਊਟੀ ਲੱਗੀ ਹੈ ਪਾਰਟੀ ਵਾਸਤੇ, ਅਸੀਂ ਕੰਮ ਕਰ
ਤੇ ਵੋਟਾਂ ਵੋਟਾਂ ਦੇ ਜਿੰਦੇ ਬੰਦੇ ਮਾਰੀ ਜਾਂਦੇ ਹੋ, ਕੱਟੀ ਜਾਂਦੇ ਵੋਟਾਂ ਕਿ
ਨਹੀਂ ਕਿਸੇ ਜਿੰਦੇ ਬੰਦੇ ਨੂੰ ਨਹੀਂ ਅਸੀਂ ਮਾਰਿਆ,
ਉਹ ਨਹੀਂ
ਲਿਸਟ ਹੈਗੀ ਭਾਜੀ।
ਬੋ ਬੋ ਇੱਕ ਮਿੰਟ ਜੀ, ਇੱਕ ਮਿੰਟ,
ਕਿਸੇ ਨੂੰ ਨਹੀਂ ਅਸੀਂ ਜਿਉਂਦੇ ਨੂੰ
ਰਹਿਮ
ਵੋਟ
ਮਾਰਿਆ, ਨਾ
ਯਾਰ, ਕੋਈ ਵੋਟਾਂ ਕੱਟੀਆਂ ਨਹੀਂ
ਵੋਟ ਬੋ-
ਅਸੀਂ ਕਿਸੇ ਤੋਂ ਕੋਈ ਲਿਖਿਆ ਹੈਗਾ।
ਹੈਗੀਆਂ ਉਹਨੇ, ਉਹ ਵੈਰੀਫਾਈ ਕਰ ਰਹੀ, ਚੈੱਕ ਕਰ ਰਹੀ ਸੀ।
ਇੱਕ ਮਿੰਟ ਯਾਰ, ਇੱਕ ਮਿੰਟ।
ਹਾਂ।
ਸੂਚੀ ਇਹਨਾਂ ਨੇ ਕਹੀ ਸੀ, ਤੁਹਾਡੇ ਸਾਹਮਣੇ ਆ, ਤੁਹਾਨੂੰ ਦਿਖਾਤੀ ਸੀ।
ਤੁਸੀਂ ਬਾਈ ਜੀ ਕੀ ਨਹੀਂ ਨਹੀਂ ਤੇ ਵੋ- ਵੋਟ ਵੋਟ ਕੱਟ ਵੀ ਰਹੇ ਹੋ ਕੋਈ ਕਿ ਬਣਾ ਰਹੇ ਹੋ?
ਨਹੀਂ, ਕਿਸੇ ਦੀ ਕੋਈ ਕੱਟ ਨਹੀਂ ਰਹੀ, ਕੁੱਟ ਕੋਈ ਨਹੀਂ ਕੱਟ ਰਿਹਾ, ਕੋਈ ਕ- ਕੱਟ ਨਹੀਂ ਰਹੇ, ਕੋਈ
ਬਣਾ ਵੀ ਰਹੇ ਹੋ ਕੋਈ ਨਵੀਂ?
ਤੁਸੀਂ ਬਣਾ ਰਹੇ ਹੋ ਕੋਈ?
ਬਣਾ ਨਹੀਂ ਰਹੇ। ਅਸੀਂ ਤਾਂ ਸਿਰਫ ਦੇਖ ਰਹੇ ਹਾਂ ਵੀ ਕਿੰਨੀਆਂ ਵੋਟਾਂ ਕਿਹੜੇ ਘਰ 'ਚ ਹੈਗੀਆਂ, ਬਸ।
ਅੱਛਾ ਜੀ।
ਇਹਦਾ ਕੋਈ ਇਹੀ ਮਤਲਬ ਆ, ਹੋਰ ਕੋਈ ਨਹੀਂ ਹੈਗਾ।
ਸਾਡੇ ਕੋਲ ਕੀ ਰਾਈਟ ਹੈ?
ਨਹੀਂ ਬਠੇ, ਇੱਕ ਮਿੰਟ ਯਾਰ।
ਕਿਹਦੇ ਕੋਲੇ ਐਪ ਲੋਡ ਕਰਕੇ ਤੁਸੀਂ ਵੀ ਕਰ ਸਕਦੇ ਹੋ ਆਨਲਾਈਨ, ਅੱਜ ਕੱਲ੍ਹ
ਉਹ ਨਹੀਂ ਯਾਰ,
ਇਹ
ਸਿਸਟਮ ਕੋਈ ਵੀ ਕਰ ਸਕਦਾ,
ਬਾਈ ਜੀ, ਬੀਐਲਓ ਦਾ ਕੰਮ ਹੈ ਤਾਂ
ਬੀਐਲਓ ਦਾ ਕੰਮ ਹੈ ਸਰ।
ਕੋਈ ਵੀ ਕਰ ਸਕਦਾ।
ਅਸੀਂ ਬੀਐਲਓ ਨਹੀਂ।
ਵੈਰੀਫਾਈ ਤਾਂ ਫਿਰ ਬੀਐਲਓ ਨਹੀਂ
ਹਾਂ।
ਜੇ ਬੀਐਲਓ ਕਰਦਾ ਹੋਵੇ,
ਕਰਨੀ ਆ ਨਾ।
ਨਹੀਂ, ਇੱਕ ਮਿੰਟ ਯਾਰ, ਤੁਸੀਂ ਪਾਰਟੀ ਦੇ ਕਿ- ਕਿੱਥੇ ਕੋਈ ਵਰਕਰ ਹੋ ਕੋਈ ਕੀ ਹੈ ਉਹ?
ਸਾਨੂੰ ਕਰਨ ਦੀ ਕੀ ਲੋੜ ਆ? ਪਾਰਟੀ ਵਰਕਰ ਆ ਜੀ।
ਅੱਛਾ, aam aadmi party ਦੇ ਤੇ ਬਠਿੰਡੇ ਤੋਂ ਆਏ ਹੋ।
ਹਾਂ ਬਿਲਕੁਲ।